ਜਿੱਥੋਂ ਤੱਕ ਦਾਸ ਨੇ ਪੜ੍ਹਿਆ, ਇਹ ਦੇਗ ਚੱਲੀ ਕਿੱਥੋਂ? ਸੁਲਤਾਨਪੁਰ ਲੋਧੀ ਤੋਂ ਏਮਨਾਬਾਦ ਜਾ ਰਹੇ ਸੀ ਗੁਰੂ ਨਾਨਕ ਸਾਹਿਬ, ਤੇ ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕੇ ਤੇ ਗੁਰੂ ਕਾ ਇੱਕ ਸਿੱਖ ਦਰਸ਼ਨ ਕਰਨ ਆਇਆ, ਭਾਈ ਤਾਰਾ। ਮਹਾਰਾਜ ਜੀ, ਕੋਈ ਸੇਵਾ ਬਖਸ਼ੋ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਸਾਨੂੰ ਤਿੰਨ ਚੀਜ਼ਾਂ ਲਿਆ ਕੇ ਦੇ। ਆਖੋ ਸਤਨਾਮ। ਉਹ ਤਿੰਨ ਚੀਜ਼ਾਂ ਕੀ ਮੰਗਾਈਆਂ? ਆਟਾ, ਘਿਓ ਤੇ ਆ ਮਿੱਠਾ ਖੰਡ। ਕਹਿੰਦੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਨੇ ਆਪ ਮਰਿਆਦਾ ਸਿਖਾਈ ਦੇਗ ਬਣਾਉਣ ਦੀ। ਕਹਿੰਦੇ ਜਦੋਂ ਦੇਗ ਤਿਆਰ ਹੋਈ, ਸਤਸੰਗ ਕਰਕੇ ਜਦੋਂ ਸੰਗਤ ਵਿੱਚ ਵੰਡੀ ਗਈ ਤੇ ਮਰਦਾਨੇ ਨੇ ਆਖਿਆ, ਮਹਾਰਾਜ ਬੜੀ ਸਵਾਦ ਏ, ਕਿ ਅੱਜ ਕੀ ਬਣਵਾਇਆ ਜੇ, ਬਹੁਤ ਸਵਾਦ ਲੱਗਾ, ਇਹ ਪ੍ਰਸਾਦ ਮੈਨੂੰ ਬਹੁਤ ਸਵਾਦ ਲੱਗਾ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਿਆਂ, ਇਹ ਅੰਮ੍ਰਿਤ ਵਰਗਾ ਦੇਗ ਦਾ ਪ੍ਰਸਾਦ ਸਿੱਖਾਂ ਦੇ ਵਿੱਚ ਸਦਾ ਵਰਤਦਾ ਰਹੇਗਾ। ਆਖੋ ਸਤਨਾਮ। ਧਿਆਨ ਦੇਣਾ। ਭਾਈ ਗੁਰਦਾਸ ਜੀ ਦੀ ਬਾਣੀ 'ਚ ਇਹ ਵੀ ਜ਼ਿਕਰ ਆਉਂਦਾ ਹੈ, ਜਦੋਂ ਬਾਬਾ ਜੀ ਨੇ ਪੀਰ ਦੇ ਬੇਟੇ ਨੂੰ ਪਤਾਲ ਆਕਾਸ਼ ਵਿਖਾਏ ਨੇ ਤੇ ਉਹਦੇ 'ਚ ਇੱਕ ਪੰਕਤੀ ਏ, ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ, ਤੇ ਭਰ ਕਚਕੋਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਈ। ਕੜਾਈ ਕਹਿੰਦੇ ਕੜਾਹ। ਜਾਹਰ ਕਲਾ ਨਾ ਛਪੇ ਛਪਾਈ, ਇਹ ਧੁਰ ਦਾ ਪ੍ਰਸ਼ਾਦ ਦੇ। ਗੱਜ ਕੇ ਆਖੋ ਸਤਨਾਮ। ਧਿਆਨ ਦੇਣਾ। ਮਰਦਾਨਾ ਕਹਿਣ ਲੱਗਾ, ਸਤਿਗੁਰੂ ਪ੍ਰਸ਼ਾਦ ਤੇ ਹੋਰ ਵੀ ਨੇ, ਇਹਨੂੰ ਅੰਮ੍ਰਿਤ ਆਖਿਆ ਜੇ, ਇਹਨੂੰ ਵਿਸ਼ੇਸ਼ਤਾ ਦਿੱਤੀ ਜੇ ਦੇਗ ਨੂੰ। ਧਿਆਨ ਦੇਣਾ। ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆਂ, ਇਹ ਕੜਾਹ ਪ੍ਰਸਾਦ ਦੀ ਦੇਗ ਦਾ ਸਭ ਤੋਂ ਪਹਿਲਾ ਵਾਧਾ ਇਹੋ ਹੈ ਕਿ ਗੁਰੂ ਦੇ ਚਰਨਾਂ ਵਿੱਚ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ। ਧਿਆਨ ਦੇਣਾ ਜੀ। ਗੁਰੂ ਨਾਨਕ ਸਾਹਿਬ ਕਹਿੰਦੇ, ਇਹ ਜਦੋਂ ਗੁਰੂ ਦੇ ਚਰਨਾਂ 'ਚ ਕੜਾਹ ਪ੍ਰਸ਼ਾਦ ਦੀ ਦੇਗ ਆਉਂਦੀ ਹੈ ਨਾ, ਇਹਦੇ 'ਚ ਵੀ ਜਿਹੜੇ ਪਦਾਰਥ ਪਏ ਨੇ, ਉਹ ਕਹਿੰਦੇ ਨੇ ਸਾਡੇ ਨਾਲ ਵੀ ਵਿਤਕਰਾ ਨਹੀਂ ਹੋਇਆ, ਤਿੰਨੇ ਚੀਜ਼ਾਂ ਸਾਡੀਆਂ ਇੱਕੋ ਜਿਹੀਆਂ ਮਿਕਦਾਰ ਦੀਆਂ। ਆਖੋ ਸਤਨਾਮ। ਖੰਡ, ਘਿਓ ਤੇ ਆਟਾ ਇਹ ਇੱਕੋ ਜਿਹਾ ਪਾਇਆ ਜਾਂਦਾ, ਜਿਹੜੀ ਸਹੀ ਮਰਿਆਦਾ। ਮੇਰੇ ਮਹਾਰਾਜ ਜੀ ਕਹਿਣ ਲੱਗੇ, ਕੜਾਹ ਪ੍ਰਸਾਦ ਦੀ ਦੇਗ ਜਦੋਂ ਗੁਰੂ ਦੀ ਹਜ਼ੂਰੀ ਚ ਆਉਂਦੀ ਏ ਤੇ ਗੁਰੂ ਪ੍ਰਸੰਨ ਹੁੰਦਾ ਇਹਦੇ ਵੱਲ ਵੇਖ ਕੇ ਵੀ ਕਿ ਇਹਦੇ ਵਿੱਚ ਜਿਹੜੀ ਮਿਕਦਾਰ ਪਾਈ ਗਈ ਏ, ਉਹ ਵੀ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਪਾਈਆਂ ਗਈਆਂ ਨੇ, ਕੋਈ ਵਿਤਕਰਾ ਨਹੀਂ। ਗੱਜ ਕੇ ਆਖੋ ਸਤਨਾਮ। ਉਹ ਇਹ ਦੇਗ ਵਿੱਚੋਂ ਖੁਸ਼ਬੂ ਆਉਂਦੀ ਏ ਸਾਂਝੇਪਨ ਦੀ, ਪਿਆਰ ਦੀ, ਮੁਹੱਬਤ ਦੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੇਰੇ ਸਿੱਖ ਦੇ ਘਰ ਕੋਈ ਖੁਸ਼ੀ ਦਾ ਕਾਰਜ ਹੋਏਗਾ ਤੇ ਤਾਂ ਵੀ ਇਹ ਵਰਤੇਗੀ, ਜੇ ਗਮੀ ਦਾ ਹੋਏਗਾ ਤਾਂ ਵੀ ਇਹ। ਗੱਜ ਕੇ ਆਖੋ ਸਤਨਾਮ। ਵੇਖ ਲਓ, ਕਿਸੇ ਦਾ ਚੌਥਾ ਹੋਵੇ ਜਾਂ ਕਿਰਿਆ ਹੋਵੇ ਤੇ ਤਾਂ ਵੀ ਦੇਗ ਵਰਤਦੀ ਹੈ। ਇਹ ਕੀ ਸੀ ਕਿ ਮੇਰਾ ਸਿੱਖ ਜਿਹੜਾ ਹੈ ਉਹ ਇਸ ਅਵਸਥਾ ਤੇ ਪਹੁੰਚ ਜਾਏਗਾ ਕਿ ਸੁੱਖ ਤੇ ਦੁੱਖ ਸਮ ਕਰਕੇ ਜਾਣੇਗਾ। ਗੁਰੂ ਪਿਆਰਿਓ, ਮਾਣ ਕਰੋ, ਮਾਣ ਸਿੱਖੀ 'ਚ ਜਨਮ ਮਿਲਿਆ ਜੀ। ਨਹੀਂ ਤੇ ਇਹੋ ਜਿਹੇ ਧਰਮ ਜੇ ਜਿਨ੍ਹਾਂ ਧਰਮਾਂ 'ਚ ਕੋਈ ਚੜ੍ਹਾਈ ਕਰ ਜਵੇ ਤੇ ਗੁਰੂ ਪਿਆਰਿਓ ਘੇਰਾ ਬਣਾ ਕੇ ਇੱਕ ਇੱਕ ਪਿਆਲਾ ਸ਼ਰਾਬ ਦਾ ਅੱਗੇ ਰੱਖ ਕੇ ਪੀ ਕੇ ਤੇ ਤੋੜ ਦਿੰਦੇ ਨੇ। ਤੇ ਕੀ ਕਹਿੰਦੇ ਨੇ ਉਹ, ਅਸੀਂ ਸ਼ਰਾਬ ਨਹੀਂ ਪੀਤੀ, ਜ਼ਹਿਰ ਪੀਤਾ ਹੈ। ਬਈ ਅਸੀਂ ਜ਼ਹਿਰ ਸਮਝ ਕੇ ਪੀਤਾ ਤੇ ਪਿਆਲਾ ਤੋੜ ਦਿੱਤਾ ਹੈ, ਫਲਾਣਾ ਚਲਾ ਗਿਆ ਤੇ ਅਫਸੋਸ ਵਿੱਚ ਜ਼ਹਿਰ ਪੀਤਾ। ਆਖੋ ਸਤਨਾਮ। ਮਰਦਾਨਿਆਂ, ਮੇਰੇ ਸਿੱਖ ਦੇ ਘਰ ਜੇ ਖੁਸ਼ੀ ਵੇਲੇ ਮਿੱਠਾ ਵਰਤਦਾ ਹੈ, ਇਹ ਦੇਗ ਮਿੱਠੀ ਹੈ। ਤੇ ਜੇ ਕਿਤੇ ਸਮੇਂ ਅਨੁਸਾਰ ਕੋਈ ਗਮੀ ਆਏਗੀ ਤੇ ਤਾਂ ਵੀ ਦੇਗ ਹੀ ਵਰਤੇਗੀ। ਇਹ ਆਵਾਜ਼ ਦਿੰਦੀ ਏ ਕਿ ਸੁੱਖ ਦੁੱਖ ਵਿੱਚ ਸਮ ਕਰਕੇ ਜਾਣਨਾ।